ਸੋ ਦੋਸਤੋ, ਫਰਦ ਜਮਾਂਬੰਦੀ ਦੇ ਔਖੇ ਸ਼ਬਦਾਂ ਦਾ ਭਾਗ ਚੌਥਾ, ਵੀਡੀਓ ਸ਼ੁਰੂ ਹੁੰਦੀ ਹੈ ਨੰਬਰ 76 ਤੋਂ। ਇਹ ਸ਼ਬਦ ਆਪਾਂ 93 ਤੱਕ ਕਰ ਲਾਂਗੇ, ਅਗਲੀ ਵੀਡੀਓ 'ਚ ਹੋਰ ਕਰਾਂਗੇ। ਤੇ ਨਾਲ ਹੀ ਖੇਤੀਬਾੜੀ, ਕਚਹਿਰੀ, ਫਰਦ, ਜਮਾਬੰਦੀ, ਜਿੰਨੇ ਵੀ ਯਾਨੀ ਕਿ ਵਰਡ ਨੇ ਜਾਂ ਕੁਛ ਕੰਮ ਹੁੰਦੇ ਨੇ, ਉਹਨਾਂ ਦੇ ਨਾਲ ਮਿਲੀ ਜੁਲੀ ਸ਼ਬਦਾਵਲੀ ਤੇ ਜ਼ਮੀਨ ਦੀ ਮਿਣਤੀ ਤੋਂ ਲੈ ਕੇ ਉਹ ਸਾਰੇ ਜਿੰਨੇ ਆਪਾਂ ਨੂੰ ਮੰਡੀਆਂ 'ਚ ਖਰਚੇ ਪੈਂਦੇ ਨੇ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਸਾਰਾ ਕੁਝ ਆਪਾਂ ਕਵਰ ਕਰਾਂਗੇ। ਤੇ ਇਹ ਆਪਾਂ ਯਾਨੀ ਕਿ ਜਿਹੜੇ ਕਰ ਰਹੇ ਸੀ ਔਖੇ ਸ਼ਬਦਾਂ ਦੇ ਅਰਥ, ਤਾਂ ਕਿ ਫਰਦ ਪੜ੍ਹਨੀ ਤੇ ਜਮਾਬੰਦੀ ਜਾਣਨੀ ਸਾਨੂੰ ਸੌਖੀ ਹੋ ਜਾਵੇ। ਉਹਦੇ ਲਈ ਤੁਸੀਂ ਆ ਪਿਛਲੀਆਂ ਤਿੰਨੇ ਚਾਰੇ ਵੀਡੀਓ ਵੇਖ ਲਿਓ। ਇਹਨਾਂ ਸਾਰਿਆਂ ਦੇ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤੇ ਨੇ, ਉੱਥੇ ਤੁਸੀਂ ਜਾ ਕੇ ਕਲਿੱਕ ਕਰ ਲਿਓ। ਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਬਿਨਾਂ ਕਿਸੇ ਦੇਰੀ ਤੋਂ। ਇੱਕ ਸ਼ਬਦ ਬੜਾ ਸੋਹਣਾ ਹੈਗਾ ਰਹਿਬਰੀ, ਰਹਿਬਰ ਹੋਣਾ, ਹਨਾ। ਰਹਿਬਰੀ ਮਤਲਬ ਕਿ ਅਗਵਾਹੀ, ਕਿ ਕੋਰਟ ਦੇ ਵਿੱਚ ਅਗਵਾਹੀ ਦੇਣੀ, ਯਾਨੀ ਕਿ ਰਹਿਬਰੀ ਕਰਨੀ। ਮੁੰਤਕਿਲ ਸ਼ਬਦ ਦਾ ਮਤਲਬ ਹੈ ਤਬਦੀਲ ਕਰਨਾ। ਮੁਤਨਾਜ਼ਾ ਸ਼ਬਦ ਦਾ ਮਤਲਬ ਹੈ ਝਗੜੇ ਵਾਲਾ, ਝਗੜੇ ਵਾਲਾ ਖੇਤ ਹੋ ਸਕਦਾ ਹੈ। ਮਨਸੂਖ, ਮਨਸੂਖ ਕਰਨਾ ਮਤਲਬ ਕਿ ਖਾਰਜ ਕਰਨਾ, ਰੱਦ ਕਰ ਦੇਣਾ। ਮਸਲਨ, ਮਸਲਨ ਸ਼ਬਦ ਵੀ ਆਪਾਂ ਵੇਖਦੇ ਹਾਂ ਕਿ ਪੋਇਟਰੀ ਦੇ ਵਿੱਚ ਬਹੁਤ ਯੂਜ਼ ਹੁੰਦਾ। ਮਸਲਨ ਸ਼ਬਦ ਦਾ ਮਤਲਬ ਹੈ ਮਿਸਾਲ ਦੇ ਤੌਰ ਤੇ। ਵਸੀਕਾ, ਵਸੀਕਾ ਸ਼ਬਦ ਦਾ ਮਤਲਬ ਹੈ ਲਿਖਤ, ਲਿਖਤੀ ਤੌਰ ਤੇ। ਮਜਰੂਆ, ਇਹ ਆਪਾਂ ਪਿੱਛੇ ਵੀ ਕੀਤਾ ਸੀ, ਗੈਰ ਮਜਰੂਆ ਮਤਲਬ ਜਿੱਥੇ ਖੇਤੀ ਨਹੀਂ ਹੁੰਦੀ। ਇਹ ਮਜਰੂਆ ਯਾਨੀ ਕਿ ਖੇਤੀ ਵਾਲੀ ਜ਼ਮੀਨ, ਕਾਸ਼ਤ ਅਧੀਨ ਜਿਹੜੀ ਜ਼ਮੀਨ ਹੈ। ਯਕ ਤਰਫਾ, ਯਕ ਤਰਫਾ ਦਾ ਮਤਲਬ ਹੈ ਇੱਕ ਤਰਫਾ। ਇਹ ਹੈਗਾ ਜੀ ਅੱਗੇ ਮੁਸਤਕਿਲ, ਉੱਤੇ ਹੈਗਾ ਸੀ ਆਪਣੇ ਕੋਲ ਮੁੰਤਕਿਲ, ਉਹ ਤਬਦੀਲ ਕਰਨਾ, ਮੁਸਤਕਿਲ ਦਾ ਮਤਲਬ ਹੈ ਪੱਕਾ। ਰਫਾਏ ਆਮ, ਰਫਾਏ ਆਮ ਦਾ ਮਤਲਬ ਹੈ ਹਰ ਇੱਕ ਦੀ ਵਰਤੋਂ ਯੋਗ। ਕੋਈ ਖੂਹ ਹੋ ਸਕਦਾ ਜੋ ਹਰ ਇੱਕ ਵਰਤ ਸਕਦਾ, ਕੋਈ ਖੇਤੀਬਾੜੀ ਦਾ ਕੋਈ ਸੰਦ ਹੋ ਸਕਦਾ, ਇਕਵਿਪਮੈਂਟ ਹੋ ਸਕਦਾ, ਹਰ ਇੱਕ ਦੀ ਵਰਤੋਂ ਯੋਗ ਕੁਝ ਵੀ। ਨੰਬਰ ਅੱਗੇ ਹੈਗਾ ਆਪਣੇ ਕੋਲ ਵਰਡ ਮੁਹਾਫਿਜ਼ ਖਾਨਾ। ਮੁਹਾਫਿਜ਼ ਖਾਨਾ ਦਾ ਮਤਲਬ ਹੈ ਰਿਕਾਰਡ ਰੂਮ, ਠੀਕ ਹੈ ਜੀ। ਮੁਕੱਰਰ, ਮੁਕੱਰਰ ਸ਼ਬਦ ਵੀ ਆਪਾਂ ਸੁਣਿਆ ਹੋਣਾ ਬਥੇਰਾ ਕਿ ਸਜ਼ਾ ਮੁਕੱਰਰ ਹੋ ਗਈ ਹੈ, ਹਨਾ। ਨਿਸ਼ਚਿਤ, ਇਹਦਾ ਮਤਲਬ ਹੈ ਨਿਸ਼ਚਿਤ। ਸਵਾਈ, ਸਵਾਈ ਦਾ ਮਤਲਬ ਹੈ ਉਸ ਜਗ੍ਹਾ ਦਾ, ਉਸ ਏਰੀਆ ਦਾ ਲੋਕਲ ਰੇਟ। ਰਹਿਣ ਦਰ ਰਹਿਣ, ਇਹ ਸ਼ਬਦ ਆਪਾਂ ਪਹਿਲਾਂ ਕਰਿਆ ਸੀ ਆੜ ਰਹਿਣ। ਆੜ ਰਹਿਣ ਮਤਲਬ ਜ਼ਮੀਨ ਗਹਿਣੇ ਹੋਣਾ। ਰਹਿਣ ਦਰ ਰਹਿਣ ਮਤਲਬ ਜ਼ਮੀਨ ਦਾ ਅੱਗੇ ਗਹਿਣੇ ਕਰਨਾ। ਇੱਕ ਨੇ ਗਹਿਣੇ ਤੇ ਜ਼ਮੀਨ ਲੈ ਲਈ, ਉਹ ਅਗਰ ਚਾਹੇ ਤੇ ਲਿਖਤੀ ਰੂਪ ਦੇ ਵਿੱਚ ਕਰਕੇ ਅੱਗੇ ਕਿਸੇ ਹੋਰ ਨੂੰ ਗਹਿਣੇ ਦੇ ਸਕਦਾ। ਬਾਹਮੀ ਸ਼ਰਤਾਂ, ਬਾਹਮੀ ਸ਼ਰਤਾਂ ਦਾ ਮਤਲਬ ਹੈ ਆਪਸੀ ਜ਼ੁਬਾਨੀ ਸ਼ਰਤਾਂ। ਮਜ਼ਕੂਰ, ਮਜ਼ਕੂਰ ਸ਼ਬਦ ਦਾ ਮਤਲਬ ਹੈ ਲਗਾਤਾਰ ਜਾਂ ਜਾਰੀ, ਲਗਾਤਾਰ ਜਾਰੀ ਹੋਣਾ ਯਾਨੀ ਕਿ ਮਜ਼ਕੂਰ। ਮਿਸਲ, ਮਿਸਲ ਸ਼ਬਦ ਦਾ ਮਤਲਬ ਹੁੰਦਾ ਫਾਈਲ, ਠੀਕ ਹੈ ਜੀ। ਮਿਸਲ ਸ਼ਬਦ ਦਾ ਮਤਲਬ ਹੈ ਫਾਈਲ। ਮਸ਼ਰੂਫ, ਮਸ਼ਰੂਫ ਦਾ ਮਤਲਬ ਹੈ ਰੁੱਝਿਆ ਹੋਇਆ, ਬਿਜ਼ੀ ਬੰਦਾ, ਠੀਕ ਹੈ ਜੀ। ਜਿਵੇਂ ਤੁਸੀਂ ਵੀ ਬਿਜ਼ੀ ਹੋ ਤੇ ਤੁਸੀਂ 5 ਮਿੰਟ ਦਿੱਤੇ ਨੇ ਵੀਡੀਓ ਨੂੰ, ਤੇ ਉਮੀਦ ਕਰਦਾ ਕਿ ਤੁਹਾਡੀ ਲਾਈਫ 'ਚ ਕੁਝ ਵੈਲਿਊ ਐਡ ਹੋਈ ਹੋਣੀ ਹੈ। ਜਿਨ੍ਹਾਂ ਦਾ ਜੀ ਕਰਦਾ, ਜਿਨ੍ਹਾਂ ਦੇ ਮਤਲਬ ਦੇ ਇਹ ਵਰਡ ਹੈਗੇ ਨੇ, ਤੁਸੀਂ ਇਹ ਸਾਰੀ ਮੇਰੀ ਸੀਰੀਜ਼ ਹੈ ਜਿਹੜੀ, ਇਹ ਲੜੀ ਇੱਕ ਚਲਾਈ ਹੈ ਮੈਂ ਵੀਡੀਓਜ਼ ਦੀ, ਜਿਹਦੇ ਵਿੱਚ ਮੈਂ ਆਮ ਯਾਨੀ ਕਿ ਪਿੰਡਾਂ ਦੇ ਲੋਕਾਂ ਦੀ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਨੇ। ਇਹ ਮੁਰੱਬੇ ਤੋਂ ਲੈ ਕੇ ਕਨਾਲ, ਮਰਲੇ, ਸਰਸਾਈਆਂ ਤੇ ਫੁੱਟਾਂ, ਗਜ਼ਾਂ, ਇੰਚਾਂ ਤੱਕ ਵੀ ਆਪਾਂ ਜ਼ਮੀਨ ਦੀ ਮਿਣਤੀ ਕਰਾਂਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਵੀ। ਤੇ ਬਾਕੀ ਜਿਹੜੇ ਆਪਣੇ ਕੋਰਟ ਕਚਹਿਰੀਆਂ ਦੇ ਜਿਹੜੇ ਕੰਮ ਨੇ, ਵਕੀਲ ਦੇ ਨਾਲ ਪੈਂਦੇ ਕੰਮ ਨੇ ਜਾਂ ਆਪਣੇ ਇਦਾਂ ਦੇ ਵਰਡ ਨੇ, ਉਹਨਾਂ ਦੇ ਨਾਲ ਆਪਾਂ ਮਿਲਦੀਆਂ ਜੁਲਦੀਆਂ ਵੀਡੀਓ ਬਣਾਉਂਦੇ ਰਹਾਂਗੇ। ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।